ਨੂੰ ਟਿਕਟ ਦੇ ਰਹੀ ਹੈ। ਚੰਨੀ ਜੀ ਹਾਰਦੇ ਨੇ, ਈਡੀ ਤੋਂ ਡਰਦੇ ਭੱਜ ਜਾਂਦੇ ਨੇ, ਵਾਪਸ ਆਉਂਦੇ ਨੇ, ਵਰਕਿੰਗ ਕਮੇਟੀ ਮਿਲ ਜਾਂਦੀ, ਵਿਜੀਲੈਂਸ ਆ ਜਾਂਦੀ ਹੈ, ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਦੇ ਦਿੰਦੇ। ਚੰਨੀ ਸਾਹਿਬ ਦਾ ਪਰਸਨਲ ਰਿਕਾਰਡ ਦੇਖਿਆ ਹੈ? ਚੰਨੀ ਸਾਹਿਬ ਬਤੌਰ ਮੰਤਰੀ ਸੀਨੀਅਰ IAS officer ਨੂੰ ਅਸ਼ਲੀਲ ਮੈਸੇਜ ਭੇਜ ਨਾਲ ਗਲਤ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ। ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ, ਉਸ ਤੋਂ ਪਿਛਲੀ ਕੈਂਪੇਨ ਚੱਲੀ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਕੈਪਟਨ ਸਰਕਾਰ ਬਣੀ, ਚੰਨੀ ਜੀ ਬਾਅਦ ਚੋਂ ਮੁੱਖ ਮੰਤਰੀ ਬਣ ਗਏ। ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਪਰ ਮੇਰੇ ਹਲਕੇ ਚੋਂ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ, ਇਹ ਇਕੱਲਾ ਸਲੋਗਨ ਨਹੀਂ, ਗਾਣਾ ਬਣ ਗਿਆ ਹੈ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਗੰਦੀ ਗੱਲ। ਇਹ ਨੂੰ ਟਿਕਟ ਦੇ ਰਹੀ ਹੈ। ਚੰਨੀ ਜੀ ਹਾਰਦੇ ਨੇ, ਈਡੀ ਤੋਂ ਡਰਦੇ ਭੱਜ ਜਾਂਦੇ ਨੇ, ਵਾਪਸ ਆਉਂਦੇ ਨੇ, ਵਰਕਿੰਗ ਕਮੇਟੀ ਮਿਲ ਜਾਂਦੀ, ਵਿਜੀਲੈਂਸ ਆ ਜਾਂਦੀ ਹੈ, ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਦੇ ਦਿੰਦੇ। ਚੰਨੀ ਸਾਹਿਬ ਦਾ ਪਰਸਨਲ ਰਿਕਾਰਡ ਦੇਖਿਆ ਹੈ? ਚੰਨੀ ਸਾਹਿਬ ਬਤੌਰ ਮੰਤਰੀ ਸੀਨੀਅਰ IAS officer ਨੂੰ ਅਸ਼ਲੀਲ ਮੈਸੇਜ ਭੇਜ ਨਾਲ ਗਲਤ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ। ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ, ਉਸ ਤੋਂ ਪਿਛਲੀ ਕੈਂਪੇਨ ਚੱਲੀ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਕੈਪਟਨ ਸਰਕਾਰ ਬਣੀ, ਚੰਨੀ ਜੀ ਬਾਅਦ ਚੋਂ ਮੁੱਖ ਮੰਤਰੀ ਬਣ ਗਏ। ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਪਰ ਮੇਰੇ ਹਲਕੇ ਚੋਂ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ, ਇਹ ਇਕੱਲਾ ਸਲੋਗਨ ਨਹੀਂ, ਗਾਣਾ ਬਣ ਗਿਆ ਹੈ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਗੰਦੀ ਗੱਲ। ਇਹ